ਸਵਾਗਤ ਹੈ ਜੀ ਤੁਹਾਡਾ KV di rasoi ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਲੇਡੀ ਫਿੰਗਰ ਯਾਨੀ ਕਿ ਭਿੰਡੀ ਦੀ ਸਬਜ਼ੀ। ਇਸ ਦੇ ਵਾਸਤੇ ਅਸੀਂ ਲਈ ਹੈ ਢਾਈ ਸੌ ਗ੍ਰਾਮ ਭਿੰਡੀ ਔਰ ਪਿਆਜ਼। ਭਿੰਡੀ ਨੂੰ ਵਧੀਆ ਤਰੀਕੇ ਨਾਲ ਧੋ ਕੇ ਕੱਟ ਲੈਣਾ ਹੈ ਜੀ, ਔਰ ਪਿਆਜ਼ਾਂ ਨੂੰ ਵੀ ਉਸੇ ਤਰੀਕੇ ਨਾਲ ਧੋ ਕੇ ਲੰਮਾ ਲੰਬਾ ਕੱਟ ਲੈਣਾ ਹੈ। ਫਿਰ ਇੱਕ ਪੈਨ ਪੈਨ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਲੈਣਾ ਹੈ ਵੱਡੀ ਕੜਛੀ, ਔਰ ਪਿਆਜ਼ ਪਾ ਦੇਣੇ ਨੇ ਵਿੱਚ। ਪਿਆਜ਼ਾਂ ਨੂੰ ਵਿੱਚ ਪਾਉਣ ਤੋਂ ਬਾਅਦ ਵਧੀਆ ਹਲਕੇ ਤਰੀਕੇ ਨਾਲ ਹਿਲਾ ਲੈਣਾ ਹੈ ਜੀ, ਸਮਾਰ ਕੇ, ਜੋ ਕਿ ਤੇਲ ਦੇ ਵਿੱਚ ਮਿਕਸ ਹੋ ਜਾਣ। ਔਰ ਪਿਆਜ਼ ਨੂੰ ਆਪਾਂ ਉਨਾ ਚਿਰ ਹਿਲਾਉਣਾ ਹੈ ਜਿੰਨਾ ਚਿਰ ਕਿ ਇਹ ਗੋਲਡਨ ਬਰਾਊਨ ਨਾ ਹੋ ਜਾਣ। ਹਲਕਾ ਹਲਕਾ ਹਿਲਾਉਂਦੇ ਰਹਿਣਾ ਹੈ ਤੇਲ ਦੇ ਵਿੱਚ, ਔਰ ਗੈਸ ਦੀ ਆਂਚ ਬਿਲਕੁਲ ਨਾ ਜ਼ਿਆਦਾ ਘੱਟ ਨਾ ਜ਼ਿਆਦਾ ਤੇਜ਼ ਹੋਵੇ, ਬਿਲਕੁਲ ਸਹੀ ਆਂਚ ਹੋਵੇ। ਹਲਕਾ ਹਲਕਾ ਹਿਲਾਉਣਾ ਹੈ ਜਦੋਂ ਤੱਕ ਕਿ ਇਹ ਬਰਾਊਨ ਗੋਲਡਨ ਬਰਾਊਨ ਨਾ ਹੋ ਜਾਣ। ਲਓ ਜੀ, ਹੁਣ ਆਪਾਂ ਥੋੜ੍ਹੀ ਦੇਰ ਵਾਸਤੇ ਢੱਕਣ ਰੱਖ ਦਿੱਤਾ ਹੈ ਉੱਪਰ। ਇਹਦੇ ਨਾਲ ਥੋੜ੍ਹਾ ਸਟੀਮ ਨਾਲ ਜਲਦੀ ਔਰ ਵਧੀਆ ਤਰੀਕੇ ਨਾਲ ਪਕਾ ਆ ਜਾਂਦਾ ਹੈ ਜੀ ਪਿਆਜ਼ਾਂ ਦੇ ਵਿੱਚ। ਹਲਕਾ ਹਲਕਾ ਹਿਲਾਉਂਦੇ ਹੋਏ ਥੋੜ੍ਹਾ ਥੋੜ੍ਹਾ ਦੇਖੋ ਗੋਲਡਨ ਕਲਰ ਆਉਣ ਲੱਗ ਪਿਆ ਹੈ ਪਿਆਜ਼ਾਂ ਦੇ ਵਿੱਚ, ਬਹੁਤ ਹੀ ਸੋਹਣੇ ਤਰੀਕੇ ਨਾਲ। ਹੁਣ ਜੀ ਆਪਾਂ ਪਾ ਲਵਾਂਗੇ ਕੱਟੀ ਹੋਈ ਭਿੰਡੀ, ਔਰ ਇਸ ਨੂੰ ਵਧੀਆ ਤਰੀਕੇ ਨਾਲ ਪਿਆਜ਼ਾਂ ਦੇ ਵਿੱਚ ਆਪਾਂ ਚੌਪਸਟਿਕ ਨਾਲ ਮਿਕਸ ਕਰ ਦਿਆਂਗੇ ਜੀ। ਭਿੰਡੀ ਨੂੰ ਪਿਆਜ਼ਾਂ ਦੇ ਵਿੱਚ ਵਧੀਆ ਤਰੀਕੇ ਨਾਲ ਮਿਕਸ ਕਰ ਦੇਣਾ ਹੈ, ਜੋ ਕਿ ਪਿਆਜ਼ ਔਰ ਭਿੰਡੀ ਵਧੀਆ ਤਰੀਕੇ ਨਾਲ ਇੱਕ ਦੂਸਰੇ ਦੇ ਵਿੱਚ ਮਿਕਸ ਹੋ ਜਾਣ। ਬਹੁਤ ਹੀ ਟੇਸਟੀ ਔਰ ਬਹੁਤ ਹੀ ਸਵਾਦ ਔਰ ਘੱਟ ਟਾਈਮ ਦੇ ਵਿੱਚ। ਲਓ ਜੀ, ਹੁਣ ਪਾਵਾਂਗੇ ਆਪਾਂ ਨਮਕ। ਨਮਕ ਅਸੀਂ ਪਾਉਣਾ ਹੈ ਡੇਢ ਚਮਚ, ਬਾਕੀ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਪਾਵਾਂਗੇ ਲਾਲ ਮਿਰਚ ਅੱਧਾ ਚਮਚ। ਫਿਰ ਪਾਵਾਂਗੇ ਜੀ ਆਪਾਂ ਹਲਦੀ। ਹਲਦੀ ਵੀ ਆਪਾਂ ਡੇਢ ਚਮਚ ਪਾਵਾਂਗੇ, ਤੁਸੀਂ ਆਪਦੇ ਹਿਸਾਬ ਨਾਲ ਘੱਟ ਜਾਂ ਵੱਧ ਕਰ ਸਕਦੇ ਹੋ। ਔਰ ਫਿਰ ਇਹਨੂੰ ਵਧੀਆ ਤਰੀਕੇ ਨਾਲ ਆਪਾਂ ਮਿਕਸ ਕਰ ਲੈਣਾ ਹੈ ਜੀ, ਜੋ ਕਿ ਸਹੀ ਤਰੀਕੇ ਨਾਲ ਪਿਆਜ਼ ਅਤੇ ਭਿੰਡੀ ਦੇ ਵਿੱਚ ਵਧੀਆ ਮਿਕਸ ਹੋ ਜਾਵੇ। ਔਰ ਵਧੀਆ ਤਰੀਕੇ ਨਾਲ ਹਿਲਾ ਕੇ ਇਹਦਾ ਕਲਰ ਦੇਖੋ ਕਿੰਨਾ ਸੋਹਣਾ ਕਲਰ ਆ ਰਿਹਾ ਹੈ। ਪੂਰੇ ਤਰੀਕੇ ਨਾਲ ਪਿਆਜ਼ ਔਰ ਭਿੰਡੀ ਮਸਾਲਿਆਂ ਦੇ ਵਿੱਚ ਵਧੀਆ ਤਰੀਕੇ ਨਾਲ ਮਿਕਸ ਹੋ ਚੁੱਕੇ ਆ ਜੀ। ਲਓ ਜੀ, ਕਲਰ ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਗੋਲਡਨ ਕਲਰ, ਕਿਆ ਬਾਤ, ਲਾਜਵਾਬ।
ਬਹੁਤ ਹੀ ਸੋਹਣੀ ਔਰ ਬਹੁਤ ਹੀ ਕਲਰਫੁੱਲ ਭਿੰਡੀ ਆਪਣੀ ਬਣ ਕੇ ਤਿਆਰ ਹੋ ਰਹੀ ਹੈ ਜੀ। ਲਓ ਜੀ, ਹੁਣ ਤੁਸੀਂ ਕਲਰ ਚੈੱਕ ਕਰ ਸਕਦੇ ਹੋ। ਹੁਣ ਆਪਾਂ ਥੋੜ੍ਹਾ ਜਿਹਾ ਟਾਈਮ ਵਾਸਤੇ ਇਹਨੂੰ ਢੱਕ ਦੇਵਾਂਗੇ, ਜੋ ਕਿ ਇਹਨੂੰ ਦਮ ਵੀ ਕਹਿ ਸਕਦੇ ਹਾਂ। ਇਹਦੀ ਸਟੀਮ ਦੇ ਨਾਲ ਭਿੰਡੀ ਦਾ ਪਾਣੀ ਵੀ ਥੋੜ੍ਹਾ ਬਹੁਤ ਹੋ ਜਾਂਦਾ ਹੈ। ਦੇਖੋ ਜੀ, ਭਿੰਡੀ ਇਸ ਟਾਈਮ ਬਣ ਕੇ ਬਹੁਤ ਵਧੀਆ ਤਿਆਰ ਹੋ ਚੁੱਕੀ ਹੈ। ਬਹੁਤ ਹੀ ਸੋਹਣਾ ਕਲਰ ਔਰ ਦੇਖਣ 'ਚ ਬਹੁਤ ਖੂਬਸੂਰਤ ਲੱਗ ਰਹੀ ਹੈ। ਲਓ ਜੀ, ਭਿੰਡੀ ਹੁਣ ਸਰਵ ਹੋਣ ਵਾਸਤੇ ਤਿਆਰ ਹੈ। ਇਹਨੂੰ ਆਪਾਂ ਪਰਾਂਠਿਆਂ ਦੇ ਨਾਲ ਜਾਂ ਰੋਟੀ ਦੇ ਨਾਲ ਖਾ ਸਕਦੇ ਹਾਂ। ਬਹੁਤ ਹੀ ਟੇਸਟੀ ਔਰ ਬਹੁਤ ਹੀ ਸਵਾਦ, ਵਧੀਆ ਔਰ ਛੇਤੀ ਔਰ ਹੈਲਦੀ ਸਬਜ਼ੀ ਹੈ ਔਰ ਘੱਟ ਸਮੇਂ ਦੇ ਵਿੱਚ ਤਿਆਰ ਹੋਣ ਵਾਲੀ ਚੀਜ਼ ਹੈ ਜੀ। ਕੋਈ ਜ਼ਿਆਦਾ ਇਹਦੇ ਵਿੱਚ ਮਿਹਨਤ ਜਾਂ ਕੋਈ ਜ਼ਿਆਦਾ ਚੀਜ਼ਾਂ ਦੀ ਲੋੜ ਨਹੀਂ। ਥੋੜ੍ਹੇ ਸਮੇਂ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਔਰ ਟੇਸਟੀ ਭਿੰਡੀ ਤਿਆਰ ਹੋ ਜਾਂਦੀ ਹੈ ਜੀ। ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰਨ ਵਾਸਤੇ ਰੈਡੀ ਕਰ ਲਿਆ ਹੈ ਜੀ। ਲਓ ਜੀ, ਤੁਹਾਡੇ ਵਾਸਤੇ ਅੱਜ ਤਿਆਰ ਕੀਤੀ ਹੈ ਭਿੰਡੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ ਜੀ, ਕਮੈਂਟ ਕਰੋ ਜੀ। ਜਿਹਨੇ ਜਿਹਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ ਔਰ ਸਾਨੂੰ ਹੋਰ ਵਧੀਆ ਵੀਡੀਓਆਂ ਬਣਾਉਣ ਵਾਸਤੇ ਸਾਡਾ ਹੌਸਲਾ ਵਧਾਓ। Thank you, ਧੰਨਵਾਦ। ਫੇਰ ਇੱਕ ਵਾਰ ਸਵਾਗਤ ਹੈ ਜੀ ਤੁਹਾਡਾ KV di rasoi ਵਿੱਚ।
Thank you for watching our channel K V di Rasoi. Thank you ਜੀ, ਬਹੁਤ ਬਹੁਤ thank you.